ਤੇ ਵੀਰ ਜੀ ਤੁਹਾਨੂੰ ਵਿਸਤਾਰ ਨਾਲ ਦੱਸਣਗੇ, ਗੌਰ ਨਾਲ ਸੁਣੋ ਤੇ ਲਾਭ ਉਠਾਓ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਦੇ ਹਾਂ ਜੀ ਆਂਵਲੇ ਤੇ। ਆਂਵਲਾ ਇੱਕ ਬਹੁਤ ਹੀ ਵਧੀਆ ਦਵਾਈ ਆ, ਆਯੁਰਵੇਦ ਦੇ ਵਿੱਚ ਮੰਨਿਆ ਜਾਂਦਾ ਹੈ
ਜੀ।
ਠੀਕ ਹੈ ਜੀ। ਤੇ ਬਹੁਤ ਸਾਰੇ ਲੋਕ ਪੁੱਛਦੇ ਆ ਉਹਨੂੰ ਕਿਸ ਤਰ੍ਹਾਂ ਖਾਈਏ
ਜੀ।
ਠੀਕ ਹੈ ਜੀ। ਪਹਿਲੀ ਗੱਲ ਤਾਂ ਆਂਵਲਾ ਜਿਹੜਾ ਹੈਗਾ ਇੱਕ ਫਲ ਹੈ
ਜੀ।
ਇਸ ਲਈ ਇਹਨੂੰ ਤਿਰਫਲੇ ਦੇ ਵਿੱਚ ਪ੍ਰਯੋਗ ਕੀਤਾ ਜਾਂਦਾ ਹੈ। ਜਿਵੇਂ ਤਿਰਫਲੇ ਦੇ ਵਿੱਚ ਤਿੰਨ ਫਲ ਹੁੰਦੇ ਆ ਆਂਵਲਾ, ਹਰੜ ਤੇ ਬਹੇੜਾ।
ਜੀ। ਬਹੇੜਾ, ਹਾਂਜੀ ਹਾਂ।
ਠੀਕ ਹੈ ਜੀ।
ਹੂੰ ਹੂੰ ਜੀ।
ਆਂਵਲਾ ਵੀ ਇੱਕ ਫਲ ਹੈ ਤੇ ਆਯੁਰਵੇਦ ਦੇ ਵਿੱਚ ਸਭ ਤੋਂ ਵਧੀਆ ਜਿਹੜੀ ਦਵਾਈ ਹੈ ਆਂਵਲੇ ਨੂੰ ਮੰਨਿਆ ਗਿਆ। ਇਹ ਤ੍ਰਿਦੋਸ਼ ਨਾਸ਼ਕ ਹੁੰਦਾ
ਜੀ।
ਠੀਕ ਹੈ ਜੀ। ਤੇ ਆਂਵਲੇ ਦਾ ਆਪਾਂ ਪ੍ਰਯੋਗ ਸ਼ੁਰੂ ਕਰ ਵੀ ਲੈਂਦੇ ਹਾਂ, ਪਰ ਪੰਜ ਚਾਰ ਦਿਨ ਆਂਵਲਾ ਆਪਾਂ ਖਾ ਕੇ ਕਹਿ ਦਿੰਦੇ ਹਾਂ ਵੀ ਇਹਦੇ ਨਾਲ ਤਾਂ ਯਾਰ ਕੋਈ ਫਰਕ ਨਹੀਂ ਪਿਆ, ਠੀਕ ਹੈ ਜੀ, ਤੇ ਛੇਤੀ ਬੰਦ ਕਰ ਦਿੰਦੇ ਹਾਂ।
ਛੱਡ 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 ਦਿੰਦੇ ਹਾਂ ਹੂੰ ਜੀ।
ਜਿਹੜਾ ਖਾਸ ਕਰ ਆਂਵਲਾ ਹੈ, ਇਹ ਆਪਦਾ ਅਸਰ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਦਿਖਾਉਣਾ ਸ਼ੁਰੂ ਕਰਦਾ। ਕਿਸੇ ਵੀ ਬਿਮਾਰੀ ਵਾਸਤੇ ਆਪਾਂ ਆਂਵਲਾ ਖਾਂਦੇ ਹਾਂ ਤਾਂ ਇਹਨੂੰ ਥੋੜ੍ਹਾ ਲੰਮਾ ਸਮਾਂ ਖਾਣਾ ਪੈਂਦਾ ਅਤੇ ਇਹਦਾ ਰਿਜ਼ਲਟ ਆ ਸੌ ਪਰਸੈਂਟ ਆਉਂਦਾ ਹੈ।
ਜੀ,
ਕੋਸ਼ਿਸ਼ ਕਰੋ ਜਿਹੜਾ ਆਂਵਲੇ ਦਾ ਆਪਾਂ ਪਾਊਡਰ ਖਾਂਦੇ ਹਾਂ, ਆਂਵਲੇ ਦਾ ਪਾਊਡਰ ਆ ਜਿਹੜਾ ਇੱਕ ਸਾਲ ਹੀ ਪ੍ਰਯੋਗ ਕੀਤਾ ਜਾਂਦਾ। ਇੱਕ ਸਾਲ ਦੇ ਵਿੱਚ ਇਹ ਬਾਅਦ ਪ੍ਰਯੋਗ ਕਰਨ ਵਾਲਾ ਨਹੀਂ ਰਹਿੰਦਾ।
ਠੀਕ
ਮੰਨ ਕੇ ਚੱਲੋ ਆਂਵਲਾ ਆਪਾਂ ਹੁਣ ਸੁਕਾਇਆ, ਜਨਵਰੀ ਫਰਵਰੀ ਸੁਕਾ ਲਿਆ, ਅਗਲੀ ਜਨਵਰੀ ਫਰਵਰੀ ਤੱਕ ਇਹਨੂੰ ਖਤਮ ਕਰ ਦਿਓ।
ਬ ਜੀ।
ਕੋਸ਼ਿਸ਼ ਕਰੋ ਆਪ ਘਰੇ ਸੁਕਾਓ। ਠੀਕ ਹੈ ਜੀ। ਜੇ ਆਪਾਂ ਬਾਜ਼ਾਰ ਦੇ ਵਿੱਚ ਵੀ, ਬਾਜ਼ਾਰ ਦੇ ਵਿੱਚੋਂ ਵੀ ਆਂਵਲਾ ਆਪਾਂ ਲੈਣਾ ਹੈ ਤਾਂ ਉਹਦੀ ਜਿਹੜੀ ਪੈਕਿੰਗ ਦੇ ਉੱਤੇ ਡੇਟ ਲਿਖੀ ਹੈ ਉਹ ਦੇਖ ਕੇ ਲਓ ਵੀ ਜ਼ਿਆਦਾ ਜਿਹੜਾ ਪੁਰਾਣਾ ਨਾ ਹੋਵੇ।
ਜ਼ਿਆਦਾਤਰ ਤਾਂ ਪੁਰਾਣਾ ਹੀ ਮਿਲਦਾ ਜੀ।
ਹਾਂ, ਤਾਂ ਕਰਕੇ ਇਹਦਾ ਰਿਜ਼ਲਟ ਨਹੀਂ ਆਉਂਦਾ।
ਹੂੰ ਹੂੰ
ਆਂਵਲਾ ਇੱਕ ਬਹੁਤ ਵਧੀਆ ਦਵਾਈ ਹੈ। ਤਕਰੀਬਨ ਲਗਭਗ ਸੱਤਰ ਪਰਸੈਂਟ ਬਿਮਾਰੀਆਂ ਦੇ ਵਿੱਚ ਜਿਹੜਾ ਇਕੱਲਾ ਆਂਵਲਾ ਹੀ ਕੰਮ ਕਰਦਾ, ਜਿਹਦੇ ਨਾਲ ਠੀਕ ਕੀਤੀਆਂ ਜਾ ਸਕਦੀਆਂ।
ਜੀ।
ਬਸ ਉਹ 'ਚ ਇਹੋ ਜਿਹੇ ਕਾਰਨ ਹੀ ਬਣ ਜਾਂਦੇ ਆ ਵੀ ਜਾਂ ਤਾਂ ਆਪਾਂ ਲਗਾਤਾਰ ਇਹਨੂੰ ਖਾਂਦੇ ਨਹੀਂ, ਜਾਂ ਘੱਟ ਸਮਾਂ ਖਾਂਦੇ ਹਾਂ, ਅਤੇ ਜਾਂ ਫਿਰ ਵਧੀਆ ਨਹੀਂ ਮਿਲਦਾ, ਜ਼ਿਆਦਾ ਪੁਰਾਣਾ ਹੁੰਦਾ।
ਜਾਂ ਫਿਰ ਵਧੀਆ ਨਹੀਂ ਮਿਲਦਾ। ਹੂੰ
ਠੀਕ ਹੈ ਜੀ। ਆਮ ਆਪਣੇ ਪੁਰਾਣੇ ਸਮੇਂ ਤੋਂ ਕਹਾਵਤ ਹੈ ਵੀ ਆਂਵਲੇ ਦਾ ਖਾਧਾ ਅਤੇ ਸਿਆਣਿਆਂ ਦਾ ਆਖਾ ਬਾਅਦ 'ਚ ਪਤਾ ਲੱਗਦਾ।
ਸਿਆਣੇ ਜੀ।
ਇਹ ਗੱਲ ਬਿਲਕੁਲ ਸਹੀ ਹੈ, ਹਾਂ, ਕਿਉਂਕਿ ਜਿਹੜਾ ਆਂਵਲਾ ਹੈ ਆਪਦਾ ਪ੍ਰਯੋਗ ਆ ਜਿਹੜਾ, ਆਪਦਾ ਜਿਹੜਾ ਅਸਰ ਹੈ ਜਿਹਨੂੰ ਪ੍ਰਯੋਗ ਕਰਦੇ ਹਾਂ ਆਪਾਂ, ਅਤੇ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਦਿਖਾਉਣਾ ਸ਼ੁਰੂ ਕਰਦਾ।
ਸਹੀ ਢੁਕਦੀ ਹੈ।
ਇੰਨੇ ਦਿਨ ਕੋਈ ਖਾਂਦਾ ਨਹੀਂ, ਉਦੋਂ ਨੂੰ ਬੰਦ ਕਰ ਦਿੰਦਾ, ਅਗਲਾ ਕਹਿੰਦਾ ਆਪਾਂ ਠੀਕ ਨਹੀਂ ਹੋਏ।
ਜੀ।
ਠੀਕ ਹੈ ਜੀ। ਅਤੇ ਜਿਹੜੇ ਸਿਆਣੇ ਗੱਲ ਆਂਦੇ ਆ ਉਹ ਆਪਦੇ ਤਜਰਬੇ ਦੇ ਆਧਾਰ 'ਤੇ ਆਂਦੇ ਹੁੰਦੇ, ਉਹ ਆਪਾਂ ਨੂੰ ਚੰਗੀ ਨਹੀਂ ਲੱਗਦੀ।
ਸਹੀ ਗੱਲ ਹੈ ਜੀ।
ਠੀਕ ਹੈ ਜੀ। ਆਂਵਲੇ ਦੇ ਵਿੱਚ ਬਹੁਤ ਸਾਰੇ ਤੱਤ ਤੇ ਵਿਟਾਮਿਨ ਪਾਏ ਜਾਂਦੇ ਆ। ਜ਼ਿਆਦਾਤਰ ਜਿਹੜਾ ਛੋਟਾ ਦੇਸੀ ਆਂਵਲਾ ਹੈ ਉਹ ਜ਼ਿਆਦਾ ਗੁਣਕਾਰੀ ਹੁੰਦਾ। ਠੀਕ ਹੈ ਜੀ। ਵਿਟਾਮ ਆਂਵਲੇ ਦੇ ਵਿੱਚ ਪਾਏ ਜਾਣ ਵਾਲੇ ਵਿਟਾਮਿਨ ਆ ਜਿਹੜੇ ਜੀ, ਵਿਟਾਮਿਨ ਸੀ ਇਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈ, vitamin B, potassium, calcium, magnesium, carbohydrates ਅਤੇ ਫਾਈਬਰ।
ਜੀ।
ਇਹ ਚੀਜ਼ਾਂ ਜਿਹੜੀਆਂ ਆਂਵਲੇ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਪਾਈਆਂ ਜਾਂਦੀਆਂ। ਜੇਕਰ ਇਹਨੂੰ ਛਾਵੇਂ ਸੁਕਾ ਲਿਆ ਜਾਵੇ ਤਾਂ ਜਿਹੜੇ ਤੱਤ ਹੈ ਇਹ ਉਵੇਂ ਦੀ ਉਵੇਂ ਇਹਦੇ ਵਿੱਚ ਬਣੇ ਰਹਿੰਦੇ ਆ ਅਤੇ ਇਹਨੂੰ ਪਾਊਡਰ ਕਰਕੇ ਅਸੀਂ ਖਾ ਸਕਦੇ ਹਾਂ।
ਜੀ।
ਠੀਕ ਹੈ ਜੀ। ਹਰੇ ਆਂਵਲੇ ਦਾ ਅਸੀਂ ਜੂਸ ਵੀ ਪੀ ਸਕਦੇ ਹਾਂ।
ਔਰ ਕਿਵੇਂ ਵੀ ਚਟਨੀ ਵੀ ਬਣਾ ਲਓ, ਕੁਛ ਵੀ ਕਰ ਸਕਦੇ ਹਾਂ ਜੀ।
ਹਾਂ, ਠੀਕ ਹੈ ਜੀ। ਸਕਿਨ ਵਾਸਤੇ ਅਤੇ ਸਾਡੇ ਵਾਲਾਂ ਵਾਸਤੇ ਜਿਹੜਾ ਆਂਵਲਾ ਹੈ ਬਹੁਤ ਹੀ ਵਧੀਆ ਮੰਨਿਆ ਜਾਂਦਾ।
ਮੰਨੇ।
ਜਿਵੇਂ ਆਪਾਂ ਨੂੰ ਹਿਚਕੀ, ਉਲਟੀ ਅਤੇ ਪਾਚ ਪਾਚਨ ਕਿਰਿਆ ਵਾਸਤੇ ਬਹੁਤ ਹੀ ਵਧੀਆ ਜਿਹੜਾ ਆਂਵਲਾ ਮੰਨਿਆ ਜਾਂਦਾ। ਜਿਵੇਂ ਸਾਡੀਆਂ ਬੀਬੀਆਂ ਭੈਣਾਂ ਨੂੰ ਪ੍ਰੈਗਨੈਂਸੀ ਦੇ ਦੌਰਾਨ ਜਿਹੜੀਆਂ ਉਲਟੀਆਂ ਆਉਂਦੀਆਂ, ਉਹਦੇ ਵਾਸਤੇ ਜੇ ਆਂਵਲੇ ਦਾ ਚੂਰਨ ਲਿਆ ਜਾਵੇ ਤਾਂ ਸਭ ਤੋਂ ਵਧੀਆ ਦਵਾਈ ਹੈ ਅਤੇ ਪੂਰੇ ਦੇ ਪੂਰੇ ਪਾਚਨ ਕਿਰਿਆ ਵਾਸਤੇ ਇਹ ਚੀਜ਼ ਜਿਹੜੀ ਹੈ ਬਹੁਤ ਵਧੀਆ ਮੰਨੀ ਜਾਂਦੀ ਹੈ।
ਜੀ।
ਠੀਕ ਹੈ ਜੀ। ਆਯੁਰਵੇਦ ਦੇ ਵਿੱਚ ਇਹਨੂੰ ਸਭ ਤੋਂ ਵਧੀਆ ਦਵਾਈ ਮੰਨਿਆ ਜਾਂਦਾ ਅਤੇ ਦੰਦਾਂ ਜਾੜਾਂ ਦੇ ਵਿੱਚ ਜਿਸ ਤਰ੍ਹਾਂ ਖੂਨ ਆਉਣਾ, ਮਸੂੜੇ ਸੁੱਜੇ ਰਹਿਣਾ, ਦੰਦਾਂ ਜਾੜੀਆਂ ਦੀ ਬਿਮਾਰੀਆਂ ਦੇ ਲਈ ਵੀ ਜਿਹੜਾ ਆਂਵਲਾ ਹੈ ਬਹੁਤ ਵਧੀਆ ਮੰਨਿਆ ਜਾਂਦਾ ਅਤੇ ਸਾਰੀਆਂ ਬਿਮਾਰੀਆਂ ਜਿਹੜੀਆਂ ਦੰਦਾਂ ਜੜ੍ਹਾਂ ਦੀਆਂ, ਜਿਵੇਂ ਖੂਨ ਆਉਣਾ, ਮਸੂੜੇ ਸੁੱਜੇ ਰਹਿਣੇ, ਠੀਕ ਹੈ ਜੀ, ਦੰਦਾਂ ਦੇ ਵਿੱਚੋਂ ਦੰਦ ਮਜ਼ਬੂਤ ਨਾ ਹੋਣੇ, ਠੀਕ ਹੈ ਜੀ, ਆਂਵਲਾ ਖਾਣ ਦੇ ਨਾਲ ਜਿਹੜੀ ਜਿਹੜੀਆਂ ਚੀਜ਼ਾਂ ਦੂਰ ਕੀਤੀਆਂ ਜਾ ਸਕਦੀਆਂ।
ਹਾਂਜੀ ਹਾਂਜੀ ਹਾਂਜੀ।
ਹੱਡੀਆਂ ਦੇ ਲਈ ਵੀ ਆਂਵਲਾ ਇੱਕ ਵਧੀਆ ਚੀਜ਼ ਹੈ।
ਜਿਵੇਂ
ਇਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਕੈਲਸ਼ੀਅਮ ਹੁੰਦਾ ਅਤੇ ਹੱਡੀਆਂ ਨੂੰ ਮਜ਼ਬੂਤ ਕਰਦਾ। ਜਿਸ ਤਰ੍ਹਾਂ ਸਾਡੇ ਬੱਚਿਆਂ ਦੀ ਯਾਦ ਸ਼ਕਤੀ ਘੱਟ ਹੁੰਦੀ ਹੈ, ਬੱਚਿਆਂ ਦੀ ਯਾਦ ਸ਼ਕਤੀ ਤੇਜ਼ ਕਰਨ ਦੇ ਲਈ ਵੀ ਆਂਵਲਾ ਵਧੀਆ ਮੰਨਿਆ ਜਾਂਦਾ।
ਹਾਂ, ਉਹ ਆਪਾਂ ਮੁਰੱਬੇ ਦੇ ਰੂਪ ਵਿੱਚ ਵੀ ਦੇ ਸਕਦੇ ਹਾਂ ਜੀ।
ਹਾਂ, ਅਤੇ ਜੇ ਗੱਲ ਕਰੀਏ ਇਹਨੂੰ ਪ੍ਰਯੋਗ ਕਰਨ ਦੀ, ਆਂਵਲੇ ਦਾ ਤਿੰਨ ਤੋਂ ਚਾਰ ਗ੍ਰਾਮ ਚੂਰਨ ਅਸੀਂ ਡੇਲੀ ਸੁਬਾਹ ਸ਼ਾਮ ਪਾਣੀ ਦੇ ਨਾਲ ਵੀ ਲੈ ਸਕਦੇ ਹਾਂ। ਜੇ ਇਹਦਾ ਸਵਾਦ ਨਹੀਂ ਚੰਗਾ ਲੱਗਦਾ ਤਾਂ ਇਹ 'ਚ ਥੋੜ੍ਹਾ ਜਿਹਾ ਸ਼ਹਿਦ ਮਿਲਾ ਕੇ ਇਹਨੂੰ ਚਟਨੀ ਦੀ ਤਰ੍ਹਾਂ ਵੀ ਚੱਟਿਆ ਜਾ ਸਕਦਾ ਹੈ।
ਸਹਿਜ ਹਾਂਜੀ।
ਬਹੁਤ ਵਧੀਆ ਸਵਾਦ ਇਹਦਾ ਖੱਟਾ ਮਿੱਠਾ ਬਣ ਜਾਂਦਾ।
ਹੂੰ ਹੂੰ।
ਅਤੇ ਜੇ ਆਪਾਂ ਗੱਲ ਕਰੀਏ ਬੱਚਿਆਂ ਵਾਸਤੇ, ਬੱਚਿਆਂ ਵਾਸਤੇ ਜਿਹੜਾ ਆਂਵਲੇ ਦਾ ਪ੍ਰਯੋਗ ਹੈ, ਮੁਰੱਬੇ ਦਾ ਪ੍ਰਯੋਗ ਆਪਾਂ ਕਰ ਸਕਦੇ ਹਾਂ। ਮੁਰੱਬਾ ਲੈ ਲੈਣਾ ਅਤੇ ਗਰਮ ਪਾਣੀ ਦੇ ਨਾਲ ਧੋ ਕੇ
ਜੀ। ਜੀ।
ਜਿਹੜੀ ਚਾਸ਼ਨੀ ਹੈ ਕੱਢ ਕੇ ਬੱਚਿਆਂ ਨੂੰ ਦੇਈਏ ਤਾਂ ਬੱਚਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ, ਜਿਹਦੇ ਨਾਲ ਯਾਦ ਸ਼ਕਤੀ ਹੈ ਜਿਹੜੀ ਮਜ਼ਬੂਤ ਹੁੰਦੀ ਹੈ।
ਜੀ।
ਠੀਕ ਹੈ ਜੀ। ਅਤੇ ਆਮ ਕਰਕੇ ਬਜ਼ੁਰਗਾਂ ਨੂੰ ਜਿਹੜੀ ਆਪਣੇ ਸ਼ੂਗਰ ਦੀ ਸਮੱਸਿਆ ਹੁੰਦੀ ਹੈ, ਜੇ ਬਜ਼ੁਰਗਾਂ ਵਾਸਤੇ ਵੀ ਇਹਦਾ ਪ੍ਰਯੋਗ ਕਰਨਾ ਤਾਂ ਬਜ਼ੁਰਗਾਂ ਵਾਸਤੇ ਤਾਂ ਚੂਰਨ ਦਾ ਪ੍ਰਯੋਗ ਕਰੋ।
ਜੀ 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 ਹਾਂ। ਜਾਂ ਫਿਰ ਧੋ ਕੇ, ਹਾਂਜੀ।
ਹਾਂ, ਅਤੇ ਜੇ ਮੁਰੱਬਾ ਕਿਸੇ ਨੇ ਲੈਣਾ ਵੀ ਹੈ ਤਾਂ ਬਜ਼ੁਰਗਾਂ ਵਾਸਤੇ ਇਹਦਾ ਮੁਰੱਬੇ ਦਾ ਪ੍ਰਯੋਗ ਯਾਨੀ ਧੋ ਕੇ ਕਰੋ।
ਠੀਕ ਹੈ ਜੀ। ਹੂੰ।
ਬੱਚਿਆਂ ਦੀ ਯਾਦ ਸ਼ਕਤੀ ਦੇ ਲਈ ਆਂਵਲਾ ਬਹੁਤ ਵਧੀਆ ਚੀਜ਼ ਹੈ, ਜਿਹਦੇ ਵਾਸਤੇ ਆਪਾਂ ਆਂਵਲੇ ਦਾ ਮੁਰੱਬਾ ਲੈ ਲੈਣਾ ਅਤੇ ਡੇਲੀ ਇੱਕ ਦਾਣਾ ਬੱਚਿਆਂ ਨੂੰ ਗਰਮ ਪਾਣੀ ਨਾਲ ਧੋ ਕੇ ਮਿੱਠਾ ਕੱਢ ਕੇ ਦੇਣਾ।
ਹੂੰ ਜੀ।
ਠੀਕ ਹੈ, ਬੱਚਿਆਂ ਦੀ ਯਾਦ ਸ਼ਕਤੀ ਹੈ ਜਿਹੜੀ ਬਹੁਤ ਤੇਜ਼ ਹੋ ਜੂਗੀ। ਅਤੇ ਬਾਕੀ ਜਿਹੜੇ ਮੇਰੇ ਵੀਰਾਂ ਦੇ ਗੈਸ ਤੇਜ਼ਾਬ ਬਣਦਾ, ਕੈਪਸੂਲ ਖਾਂਦੇ ਆ, ਗੈਸ ਤੇਜ਼ਾਬ ਦੀ ਜਿਹੜੀ ਸਮੱਸਿਆ ਹੈ ਆਂਵਲੇ ਨਾਲ ਬਿਲਕੁਲ ਖਤਮ ਕੀਤੀ ਜਾ ਸਕਦੀ ਹੈ।
ਹੂੰ
ਠੀਕ ਹੈ ਜੀ, ਉਹਦੇ ਵਾਸਤੇ ਆਂਵਲੇ ਦਾ ਚੂਰਨ ਤਿੰਨ ਤੋਂ ਚਾਰ ਗ੍ਰਾਮ ਸੁਬਾਹ ਸ਼ਾਮ ਆਪਾਂ ਲੈਣਾ ਅਤੇ ਪੰਦਰਾਂ ਤੋਂ ਵੀਹ ਦਿਨ ਨਾਲ ਤੇਜ਼ਾਬ ਵਾਲਾ ਕੈਪਸੂਲ ਖਾਂਦੇ ਰਹਿਣਾ ਅਤੇ ਬਾਅਦ 'ਚ ਬੰਦ ਕਰ ਦੇਣਾ, ਕੋਈ ਵੀ ਸਮੱਸਿਆ ਨਹੀਂ ਆਉਂਦੀ।
ਜੀ। ਰਿਜ਼ਲਟ। ਹੂੰ
ਠੀਕ ਹੈ ਜੀ। ਅਤੇ ਜਿਹੜੇ ਮੇਰੇ ਵੀਰਾਂ ਦੀਆਂ ਹੱਡੀਆਂ ਕਮਜ਼ੋਰ ਹੈ,
ਜੀ,
ਜਲਦੀ ਟੁੱਟ ਜਾਂਦੀਆਂ, ਉੱਤਰ ਜਾਂਦੀਆਂ, ਜੋੜਾਂ ਦੇ ਦਰਦ ਵਾਸਤੇ ਆਂਵਲਾ ਬਹੁਤ ਵਧੀਆ ਚੀਜ਼ ਹੈ।
ਹੂੰ ਹੂੰ
ਠੀਕ ਹੈ ਜੀ।
ਜੀ।
ਅਤੇ ਤਿੰਨ ਤੋਂ ਚਾਰ ਗ੍ਰਾਮ ਜਿਹੜਾ ਚੂਰਨ ਹੈ ਡੇਲੀ ਆਂਵਲੇ ਦਾ ਆਪਾਂ ਪ੍ਰਯੋਗ ਕਰ ਸਕਦੇ ਹਾਂ।
ਲਗਾਤਾਰ ਲਗਾਤਾਰ ਲਏ।
ਹਾਂ, ਲਗਾਤਾਰ ਪ੍ਰਯੋਗ ਕਰਨਾ ਹੈ। ਅਤੇ ਆਂਵਲਾ ਇੱਕ ਬਹੁਤ ਹੀ ਵਧੀਆ, ਆਯੁਰਵੇਦ ਦੇ ਵਿੱਚ ਤਾਂ ਇਸ ਨੂੰ ਅੰਮ੍ਰਿਤ ਮੰਨਿਆ ਜਾਂਦਾ।
ਜੀ।
ਠੀਕ ਹੈ ਜੀ। ਪਰ ਇਹਨੂੰ ਖਾਣ ਦਾ ਸਹੀ ਤਰੀਕਾ ਇਹ ਹੈ ਵੀ ਤਿੰਨ ਤੋਂ ਚਾਰ ਗ੍ਰਾਮ ਚੂਰਨ ਪਾਣੀ ਨਾਲ ਵੀ ਲੈ ਸਕਦੇ ਹਾਂ, ਜੇ ਸਵਾਦ ਨਹੀਂ ਚੰਗਾ ਲੱਗਦਾ ਥੋੜ੍ਹਾ ਸ਼ਹਿਦ ਮਿਲਾ ਕੇ ਵੀ ਲੈ ਸਕਦੇ ਹਾਂ। ਅਤੇ ਆਂਵਲੇ ਦੇ ਜਿਹੜਾ ਮੁਰੱਬੇ ਦਾ ਪ੍ਰਯੋਗ ਵੀ ਕੀਤਾ ਜਾ ਸਕਦਾ, ਪਰ ਮੁਰੱਬੇ ਦਾ ਪ੍ਰਯੋਗ ਜਿਹੜੇ ਮੇਰੇ ਵੀਰਾਂ ਨੂੰ ਸ਼ੂਗਰ ਆ ਉਹਨਾਂ ਨੇ ਨਹੀਂ ਕਰਨਾ, ਅਤੇ ਜੇ ਦੂਸਰਿਆਂ ਨੇ ਵੀ ਕਰਨਾ ਤਾਂ ਮੁਰੱਬਾ ਧੋ ਕੇ, ਗਰਮ ਪਾਣੀ ਨਾਲ ਧੋ ਕੇ ਚਾਸ਼ਨੀ ਕੱਢ ਕੇ ਇਹਦਾ ਪ੍ਰਯੋਗ ਕਰਨਾ।
ਜੀ ਜੀ
ਅਤੇ ਤ੍ਰਿਦੋਸ਼ ਨਾਸ਼ਕ ਹੈ। ਤਕਰੀਬਨ ਸੱਤਰ ਪਰਸੈਂਟ ਬਿਮਾਰੀਆਂ ਦੇ, ਸਾਨੂੰ ਕੋਈ ਵੀ ਬਿਮਾਰੀ ਹੈ ਤਾਂ ਅਸੀਂ ਆਂਵਲੇ ਦਾ ਪ੍ਰਯੋਗ ਕਰਾਂਗੇ ਤਾਂ ਸੱਤਰ ਪਰਸੈਂਟ ਸਾਨੂੰ ਲਾਭ ਆ ਜਿਹੜਾ ਮਿਲੂਗਾ ਹੀ ਮਿਲੂਗਾ।
ਮਿਲ ਹਾਂਜੀ।
ਠੀਕ ਹੈ ਜੀ। ਇਹ ਸੀਗਾ ਤੁਹਾਨੂੰ ਦੱਸਿਆ ਆਂਵਲੇ ਦੇ ਗੁਣ ਅਤੇ ਆਂਵਲਾ ਖਾਣ ਦਾ ਸਹੀ ਤਰੀਕਾ। ਕਿਰਪਾ ਕਰਕੇ ਜਿਹੜਾ ਸਾਡਾ ਚੈਨਲ ਹੈ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ। ਸਾਨੂੰ ਟਾਈਮ ਦੇਣ ਦੇ ਵਾਸਤੇ, ਸਾਡੀ ਵੀਡੀਓ ਵੇਖਣ ਦੇ।